BJP ਦੇ ਵੱਲੋਂ ਟਿਕਟ ਮਿਲਣ ਤੋਂ ਬਾਅਦ ਅੱਜ ਲੁਧਿਆਣਾ ਪਹੁੰਚੇ ਨੇ ਰਵਨੀਤ ਬਿੱਟੂ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਾਈਵ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਰਵਨੀਤ ਬਿੱਟੂ ਅੱਜ ਲੁਧਿਆਣਾ ਪਹੁੰਚੇ ਨੇ। ਕੁਝ ਦਿਨ ਪਹਿਲਾਂ ਹੀ ਕਾਂਗਰਸ ਛੱਡ ਕੇ ਉਹਨਾਂ ਨੇ BJP ਦਾ ਪੱਲਾ ਫੜਿਆ ਸੀਗਾ ਤੇ ਉੱਥੋਂ ਜਿਹੜਾ ਟਿਕਟ ਉਹਨਾਂ ਨੂੰ BJP ਵੱਲੋਂ ਦੇ ਦਿੱਤੀ ਗਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਭਰਵਾਂ ਸਵਾਗਤ ਜਿਹੜਾ ਕੀਤਾ ਜਾ ਰਿਹਾ ਹੈਗਾ BJP ਦੇ ਵਰਕਰ ਨੇ ਜਾਂ ਹੋਰ, ਕਿਉਂਕਿ ਬਿੱਟੂ ਦੀ ਫੈਨ ਫੋਲੋਇੰਗ ਵੀ ਉਸ ਹਿਸਾਬ ਦੇ ਨਾਲ ਬਹੁਤ ਜ਼ਿਆਦਾ ਹੈਗੀ ਲੁਧਿਆਣੇ ਦੇ ਵਿੱਚ ਦੇਖਿਆ ਜਾਵੇ, ਪਹਿਲਾਂ ਦੇ ਸਾਂਸਦ ਨੇਗੇ। ਤਾਂ ਜਿਸ ਹਿਸਾਬ ਦੇ ਨਾਲ ਲੋਕਾਂ ਦਾ ਇਕੱਠ ਹੈ, ਸ਼ਾਨਦਾਰ ਸਵਾਗਤ ਜਿਹੜਾ ਉਹਨਾਂ ਦਾ ਕੀਤਾ ਗਿਆ। ਦੱਸ ਦਈਏ ਕਿ ਪ੍ਰੈਸ ਕਾਨਫਰੰਸ ਵੀ ਉਹਨਾਂ ਦੇ ਵੱਲੋਂ ਆਪਣੇ ਦਫ਼ਤਰ ਦੇ ਵਿੱਚ ਕੀਤੀ ਜਾ ਰਹੀ ਹੈ ਕਿ BJP ਦਫ਼ਤਰ ਦੇ ਵਿੱਚ ਪਹਿਲੀ ਵਾਰ ਜਾਣਗੇ ਜੁਆਇਨ ਕਰਨ ਤੋਂ ਬਾਅਦ, ਜੋ ਲੁਧਿਆਣਾ ਦੇ ਵਿੱਚ ਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਸਵਾਗਤ ਨੂੰ ਲੈ ਕੇ ਪ੍ਰੋਪਰ ਤਿਆਰੀਆਂ ਵੀ ਕੀਤੀਆਂ ਸੀਗੀਆਂ ਪਹਿਲਾਂ ਹੀ ਔਰ ਵੱਡੀ ਗਿਣਤੀ ਦੇ ਵਿੱਚ ਲੋਕ ਉੱਥੇ ਪਹੁੰਚੇ ਸੀਗੇ। ਤਾਂ ਦੱਸ ਦਈਏ ਕਿ ਬਹੁਤ ਪੁਰਾਣਾ ਜਿਹੜਾ ਇਹਨਾਂ ਦੇ ਨਾਲ ਕਾਂਗਰਸ ਪਾਰਟੀ ਦੇ ਨਾਲ ਇਹਨਾਂ ਦਾ ਰਿਸ਼ਤਾ ਜੁੜਿਆ ਹੋਇਆ ਸੀਗਾ, ਕਹਿ ਸਕਦੇ ਸੀ ਕਿ ਇਹਨਾਂ ਦੀ ਵਿਰਾਸਤ ਹੀ ਕਾਂਗਰਸ ਪਾਰਟੀ ਸੀਗੀ। ਤਾਂ ਉਹਨਾਂ ਨੂੰ ਛੱਡ ਜਾਣ ਤੋਂ ਬਾਅਦ ਕਹਿ ਸਕਦੇ ਕਿ ਵੱਡਾ ਝਟਕਾ ਕਾਂਗਰਸ ਨੂੰ ਲੱਗਿਆ, ਪਰ BJP ਦੇ ਵਿੱਚ ਜੁਆਇਨ ਕੀਤਾ, ਉਹਨਾਂ ਨੂੰ ਟਿਕਟ ਜਿਹੜੀ ਹੈ ਦੇ ਦਿੱਤੀ ਗਈ। ਰਵਨੀਤ ਬਿੱਟੂ ਦਾ ਅੱਜ ਭਰਵਾਂ ਸਵਾਗਤ ਜਿਹੜਾ ਕੀਤਾ ਜਾ ਰਿਹਾ ਹੈਗਾ। ਲੁਧਿਆਣਾ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, BJP ਦੇ ਵਰਕਰ ਉੱਥੇ ਪਹੁੰਚੇ ਹੋਏ ਨੇ। BJP ਦੇ ਝੰਡੇ ਜਿਹੜੇ ਤੁਸੀਂ ਦੇਖ ਸਕਦੇ ਹੋਗੇ। Punjab ਕਾਂਗਰਸ ਦੇ ਵੱਡੇ ਨੇਤਾ ਸਨ। 2019 ਤੇ 2014 ਦੀਆਂ ਲੋਕ ਸਭਾ ਚੋਣਾਂ ਦੌਰਾਨ ਲੁਧਿਆਣਾ ਸੀਟ ਤੋਂ ਵੱਡੇ ਫਰਕ ਦੇ ਨਾਲ ਜਿੱਤਣ ਦੇ ਵਿੱਚ ਕਾਮਯਾਬ ਰਹੇ ਨੇ, ਪਰ ਹੁਣ ਪਾਰਟੀ ਬਦਲ ਦਿੱਤੀ ਆ, ਪਰ ਸੀਟ ਉਹੀ ਹੈ। ਸੋ ਦੇਖਣਾ ਇਹ ਬਾਕੀ ਹੈ ਕਿ ਰਵਨੀਤ ਬਿੱਟੂ ਨੂੰ ਜਿਵੇਂ ਲੋਕਾਂ ਨੇ ਕਾਂਗਰਸ ਦੇ ਵਿੱਚ ਹੁੰਦਿਆਂ ਪਿਆਰ ਦਿੱਤਾ, ਕਿ BJP ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਲੋਕ ਓਨਾ ਹੀ ਪਿਆਰ ਦੇਣਗੇ ਜਾਂ ਨਹੀਂ, ਜਾਂ ਲੋਕ ਜਿਹੜਾ ਉਹਨਾਂ ਨੂੰ ਜਿਤਾਉਣਗੇ ਜਾਂ ਨਹੀਂ ਜਿਤਾਉਣਗੇ। ਖੈਰ, ਇਹ ਵੋਟਾਂ ਪੈਣ ਤੋਂ ਬਾਅਦ ਦੀ ਗੱਲ ਹੈਗੀ ਹੈ। ਸੋ ਫਿਲਹਾਲ ਜਿਹੜਾ ਹੈ, ਜਿੱਥੇ ਇਸ ਦੇ ਉਲਟ ਜੇਕਰ ਦੇਖਿਆ ਜਾਵੇ ਤਾਂ ਜਿੱਥੇ ਆਮ ਆਦਮੀ ਪਾਰਟੀ ਦੇ ਜੋ ਵਿਧਾਇਕ ਸੀਗੇ ਸ਼ੀਤਲ ਅੰਗੁਰਾਲ ਜਾਂ ਸੁਸ਼ੀਲ ਰਿੰਕੂ, ਜਿਨ੍ਹਾਂ ਨੇ ਆਪਣੀ ਪਾਰਟੀ ਛੱਡ ਕੇ BJP ਦਾ ਥਾਮਨ ਫੜਿਆ, ਤਾਂ ਉੱਥੇ ਉਸ ਤੋਂ ਬਾਅਦ ਉਹਨਾਂ ਦਾ ਵਿਰੋਧ ਹੋਇਆ, ਉਹਨਾਂ ਦੇ ਹਲਕਿਆਂ ਦੇ ਵਿੱਚ ਜਾ ਕੇ, ਉਹਨਾਂ ਦੇ ਏਰੀਏ ਦੇ ਵਿੱਚ ਜਾ ਕੇ ਵਿਰੋਧ ਕੀਤਾ ਗਿਆ। ਪਰ ਦੂਜੇ ਪਾਸੇ ਰਵਨੀਤ ਬਿੱਟੂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਲੋਕ ਸਪੋਰਟ ਦੇ ਵਿੱਚ ਇਕੱਠੇ ਹੋਏ, ਕਿਉਂਕਿ ਰਵਨੀਤ ਬਿੱਟੂ ਅਕਸਰ ਜਿਹੜਾ ਬੋਲਦੇ ਰਹਿੰਦੇ ਨੇ, ਗ੍ਰਿਫਤਾਰੀਆਂ ਤੱਕ ਦਿੱਤੀਆਂ ਨੇਗੀਆਂ, ਲੁਧਿਆਣਾ ਦੇ ਵਿੱਚ ਧਰਨੇ ਤੱਕ ਕਰਦੇ ਰਹੇ ਨੇ, ਤਾਂ ਬਹੁਤ ਜ਼ਿਆਦਾ ਚਰਚਾਵਾਂ ਦੇ ਵਿੱਚ ਵੀ ਆਉਂਦੇ ਰਹੇ ਨੇਗੇ। ਤਾਂ ਹਾਲੀ ਦੀ ਘੜੀ ਭਾਜਪਾ ਜੁਆਇਨ ਕਰਨ ਤੋਂ ਬਾਅਦ ਰਵਨੀਤ ਬਿੱਟੂ ਆਪਣੇ ਏਰੀਏ ਦੇ ਵਿੱਚ, ਯਾਨੀ ਕਿ ਲੁਧਿਆਣਾ ਦੇ ਵਿੱਚ ਆਏ ਨੇਗੇ, ਤਾਂ ਭਰਵਾਂ ਸਵਾਗਤ ਉਹਨਾਂ ਦਾ ਕੀਤਾ ਜਾ ਰਿਹਾ। ਤਸਵੀਰਾਂ ਤੁਸੀਂ ਵੇਖ ਸਕਦੇ ਹੋ।